ਤਾਂ ਮੁਕਤਸਰ ਮਲੋਟ Road ਤੇ ਇੱਕ ਭਿਆਨਕ ਬੱਸ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੀਆਂ ਕਿ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦਰਅਸਲ ਮਾਮਲਾ ਅੱਜ ਦੇਰ ਸ਼ਾਮ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮੁਕਤਸਰ ਮਲੋਟ Road ਤੇ ਪਿੰਡ ਰੁਪਾਣਾ ਦੇ ਕੋਲ Sotha Road ਤੇ ਇੱਕ ਬੱਸ ਜੋ ਕਿ Gidderbaha ਤੋਂ ਮੁਕਤਸਰ ਸਾਹਿਬ ਵੱਲ ਨੂੰ ਜਾ ਰਹੀ ਹੁੰਦੀ ਹੈ, ਆਪਸ ਦੇ ਵਿੱਚ ਰਸਤੇ ਦੇ ਵਿੱਚ ਟਰੈਕਟਰ ਟਰਾਲੀ ਦੇ ਆਉਣ ਕਾਰਨ ਉਹ ਸੜਕ ਤੋਂ ਹੇਠਾਂ ਉਤਰਦੀ ਹੈ, ਜਿਸ ਕਾਰਨ ਸੰਤੁਲਨ ਬੱਸ ਦਾ ਡਰਾਈਵਰ ਖੋ ਬਹਿੰਦਾ ਹੈ, ਜਿਸ ਤੋਂ ਬਾਅਦ ਜੋ ਹੈ ਬੱਸ ਪਲਟ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸ ਕਿਸ ਤਰ੍ਹਾਂ ਖੇਤਾਂ ਦੇ ਵਿੱਚ ਪਲਟੀ ਹੋਈ ਹੈ। ਕਾਫੀ ਜ਼ਿਆਦਾ ਦਿਲ ਨੂੰ ਦਹਿਲਾ ਦੇਣ ਵਾਲੀ ਹੈ ਘਟਨਾ ਜੋ ਕਿ ਤਸਵੀਰਾਂ ਬਿਆਨ ਕਰਦੀਆਂ ਨੇ, ਲੇਕਿਨ ਇੱਥੇ ਹੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਖੁਸ਼ਕਿਸਮਤੀ ਰਹੀ ਹੈ। ਲੇਕਿਨ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਡਰਾਈਵਰ, ਬੱਸ ਦੇ ਕੰਡਕਟਰ ਸਮੇਤ 3 ਸਵਾਰੀਆਂ ਜੋ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਅਤੇ ਇਸ ਮਾਮਲੇ ਦੇ ਵਿੱਚ ਹੈ ਜੋ ਮਾਮਲਾ ਹੈ, ਤੁਹਾਨੂੰ ਦੱਸ ਦਈਏ ਕਿ ਦੂਸਰਾ ਹੈ, ਬੀਤੇ ਕੁਝ ਦਿਨ ਪਹਿਲਾਂ ਹੀ ਅਜਿਹਾ ਹਾਦਸਾ ਹੀ ਮੁਕਤਸਰ ਮਲੋਟ Road ਤੇ ਦੇਖਣ ਨੂੰ ਮਿਲਿਆ ਸੀ, ਜਿੱਥੇ ਕਿ ਇੱਕ ਬੱਸ ਹਾਦਸਾਗ੍ਰਸਤ ਹੁੰਦੀ ਹੈ। ਲੇਕਿਨ ਇਹ ਕੁਝ ਹੀ ਦਿਨਾਂ ਦੇ ਅੰਤਰਾਲ ਦੇ ਵਿੱਚ ਦੂਸਰਾ ਹਾਦਸਾ ਦੇਖਣ ਨੂੰ ਮਿਲ ਗਿਆ ਹੈ, ਜਿੱਥੇ ਕਿ ਭਾਰੀ ਮੀਂਹ ਦੇ ਚੱਲਦਿਆਂ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਵੱਲੋਂ ਬੱਸ ਦਾ ਸੰਤੁਲਨ ਖੋ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਬੱਸ ਹੀ ਪਲਟ ਜਾਂਦੀ ਹੈ। ਜੋ ਕਿ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਰਸਤੇ ਦੇ ਵਿੱਚ ਇੱਕ ਪਾਸਿਓਂ ਟਰੈਕਟਰ ਟਰਾਲੀ ਆ ਜਾਂਦੀ ਹੈ, ਜਿਸ ਨੂੰ ਕਿ ਲੰਘਾਉਣ ਦੇ ਲਈ ਜਦ ਬੱਸ ਡਰਾਈਵਰ ਬੱਸ ਨੂੰ ਸੜਕ ਦੀ ਸਾਈਡ ਤੇ ਲੈ ਕੇ ਜਾਂਦਾ ਹੈ, ਤਾਂ ਉਸ ਵੇਲੇ ਜੋ ਹੈ ਸੜਕ ਦੀਆਂ ਸਾਈਡਾਂ ਗਿੱਲੀਆਂ ਹੋਣ ਕਾਰਨ ਟਾਇਰ ਤੋਂ ਜੋ ਹੈ ਬੱਸ ਸੰਤੁਲਨ ਖੋ ਬੈਠਦੀ ਹੈ, ਜਿਸ ਕਾਰਨ ਬੱਸ ਜੋ ਹੈ ਉਹ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਵਸਨੀਕਾਂ ਵੱਲੋਂ ਬੱਸ 'ਚ ਮੌਜੂਦ ਸਵਾਰੀਆਂ ਅਤੇ ਕੰਡਕਟਰ ਅਤੇ ਡਰਾਈਵਰ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਨੂੰ ਬੱਸ ਤੋਂ ਬਾਹਰ ਕੱਢਿਆ ਜਾਂਦਾ ਹੈ, ਜਿੱਥੇ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਦੱਸਿਆ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਅਜਿਹੇ ਹਾਦਸੇ ਲਗਾਤਾਰ ਹੋਣੇ ਬੇਹੱਦ ਹੀ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ ਇਸ ਕੰਪਨੀ ਦੇ ਉੱਤੇ ਵੀ, ਕਿਉਂਕਿ ਐਸੇ ਕੰਪਨੀ ਦੀ ਜੋ ਨਿੱਜੀ ਕੰਪਨੀ ਹੈ, ਐਸੇ ਕੰਪਨੀ ਦੀ ਇਹ ਬੱਸ ਜੋ ਹੈ ਦੂਸਰੀ ਵਾਰ ਹਾਦਸਾਗ੍ਰਸਤ ਹੋਈ ਹੈ ਅਤੇ ਪਹਿਲਾਂ ਵੀ ਐਸੇ ਕੰਪਨੀ ਦੀ ਬੱਸ ਜੋ ਹੈ ਹਾਦਸਾਗ੍ਰਸਤ ਹੋਈ ਸੀ। ਅਤੇ ਮੁਕਤਸਰ ਮਲੋਟ Road ਤੇ ਪੈਂਦੇ ਪਿੰਡ ਰੁਪਾਣਾ ਦੇ ਕੋਲ Sotha Road ਤੇ ਇਹ ਜੋ ਘਟਨਾ ਹੈ ਉਹ ਸਾਹਮਣੇ ਆ ਰਹੀ ਹੈ। ਕਾਫੀ ਜ਼ਿਆਦਾ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਬੱਸ ਹਾਦਸੇ ਦੀਆਂ ਤਸਵੀਰਾਂ ਕਹਿ ਸਕਦੇ ਹਾਂ ਕਿ ਕਿਸੇ ਦੇ ਲਈ ਵੀ ਬੇਹੱਦ ਹੀ ਭਿਆਨਕ ਮੰਜ਼ਰ ਬਣ ਸਕਦਾ ਹੈ। ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਲੋਕ ਜੋ ਨੇ ਇਸ ਤੋਂ ਬਾਅਦ ਸ਼ੋਕ ਦੇ ਵਿੱਚ ਚੱਲ ਜਾਂਦੇ ਨੇ, ਲੇਕਿਨ ਉੱਥੇ ਹੀ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ, ਜੋ ਕਿ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਮੁੱਢਲੀ ਜਾਣਕਾਰੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਅਤੇ ਕੰਡਕਟਰ ਸਮੇਤ 3 ਸਵਾਰੀਆਂ ਜ਼ਖਮੀ ਹੋਈਆਂ ਨੇ, ਜਿੱਥੇ ਕਿ ਜ਼ਖਮੀ ਸਵਾਰੀਆਂ ਅਤੇ ਨਾਲ ਹੀ ਨਾਲ ਬੱਸ 'ਚ ਮੌਜੂਦ ਹੋਰਨਾਂ ਸਵਾਰੀਆਂ ਵੱਲੋਂ ਵੀ ਜੋ ਇਸ ਦੇ ਉੱਤੇ ਮੌਜੂਦਾ ਅਧਿਕਾਰੀ ਨੇ ਉਹਨਾਂ ਵੱਲੋਂ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ Sri Muktsar Sahib ਤੋਂ ਮੁਕਤਸਰ ਮਲੋਟ Road ਤੋਂ ਸਾਹਮਣੇ ਆ ਰਹੀਆਂ ਨੇ।